ਦੋ ਦਿਨ ਮੰਗੇ ਸੀ, ਅਗਲੀ ਰਣਨੀਤੀ ਕੀ ਹੈ?
ਦੇਖੋ, ਸਪਸ਼ਟ ਆ ਰਣਨੀਤੀ ਵੀ ਕੱਲ੍ਹ ਚੌਵੀ ਨੂੰ ਬਾਰਡਰਾਂ ਤੇ ਮਾਰਚ ਕਰਾਂਗੇ, ਕੈਂਡਲ ਮਾਰਚ ਹੋਣਗੇ। ਪੱਚੀ ਨੂੰ ਡਬਲਯੂ ਟੀ ਓ ਨੂੰ ਲੈ ਕੇ ਕਨਵੈਨਸ਼ਨਾਂ ਕਰਾਂਗੇ ਦੋਵਾਂ ਬਾਰਡਰਾਂ ਤੇ। ਛੱਬੀ ਨੂੰ ਪਹਿਲੋਂ ਪਿੰਡਾਂ 'ਚ ਡਬਲਯੂ ਟੀ ਓ ਦੀ ਅਰਥੀਆਂ ਸਾੜਾਂਗੇ, ਫਿਰ ਦਿਓਕਾ ਬਾਰਡਰਾਂ ਤੇ ਡਬਲਯੂ ਟੀ ਓ ਜਾਂ ਕਹਿ ਲਓ ਵੀ ਆਪਣਾ ਕਾਰਪੋਰੇਟ ਘਰਾਣੇ ਜਾਂ ਸਮੇਂ ਦੀਆਂ ਸਰਕਾਰਾਂ ਦੇ ਦਿਓਕਰ ਪੁਤਲੇ ਫੂਕਾਂਗੇ। ਸਤਾਈ ਨੂੰ ਪੂਰੇ ਦੇਸ਼ ਭਰ 'ਚੋਂ ਦੇਸ਼ ਦੇ ਫੋਰਮਾਂ ਦੀਆਂ ਮੀਟਿੰਗ ਹੋਊਗੀ। ਅਠਾਈ ਨੂੰ ਦੋਵਾਂ ਫੋਰਮਾਂ ਦੀ ਰਣਨੀਤੀ ਤੈਅ ਹੋਊ ਤੇ ਉਨੱਤੀ ਨੂੰ ਅਗਲਾ ਐਲਾਨ ਕਰਾਂਗੇ। ਸਿਰਸਾ ਦੇ ਵਿੱਚ ਜਿਵੇਂ ਇੱਧਰ ਕਿਸਾਨ ਨਿਕਲਣਾ ਚਾਹੁੰਦੇ ਸੀ, ਲਾਠੀ ਚਾਰਜ ਹੋਇਆ, ਹੰਝੂ ਗੈਸ, ਯਾਨੀ ਪਿੰਡ ਦੇ ਵਿੱਚੋਂ ਹੀ ਕੀ ਫੋਰਸ ਕੇ ਉਹਨਾਂ ਨੂੰ ਨਿਕਲ ਨਹੀਂ ਦਿੱਤਾ ਗਿਆ।
ਸ਼ੁਭਕਰਮਨ ਵਾਲੇ ਮਸਲੇ ਤੇ ਕਿੱਥੇ ਤੱਕ ਪੇਚ ਪੇਚ ਆ ਜਿਹੜਾ ਹੁਣ ਫਸਿਆ? ਕੀ ਲੱਗਦਾ ਕਿ ਹਜੇ ਹੋਰ ਕਿੰਨਾ ਸਮਾਂ ਲੱਗ ਸਕਦਾ? ਸਥਿਤੀ ਕੀ ਕਹਿ ਰਹੀ ਆ ਹੁਣ?
ਉਹਦਾ ਸਮੇਂ ਬਾਰੇ ਕੁਝ ਨਹੀਂ ਜੀ ਪਤਾ ਹੈਗਾ। ਐਫ ਆਈ ਆਰ ਦਰਜ ਕਰਨ ਤੋਂ ਪੰਜਾਬ ਸਰਕਾਰ ਭੱਜ ਰਹੀ ਆ, ਜਿਨ੍ਹਾਂ ਨੇ ਸਾਡਾ ਹਮਲਾ ਕਰਕੇ ਨੁਕਸਾਨ।
ਖਨੌਰੀ ਬਾਰਡਰ ਤੇ Sarwan ਸਿੰਘ Pandher ਸਾਡੇ ਨਾਲ ਨੇ, ਕਈ ਅਹਿਮ ਗੱਲਾਂ ਵੀ ਇਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਦੇ ਵਿੱਚ ਕਹੀਆਂ ਨੇ। ਪੰਧੇਰ ਸਾਹਿਬ, ਦੋ ਦਿਨ ਮੰਗੇ ਸੀ, ਅਗਲੀ ਰਣਨੀਤੀ ਕੀ ਹੈ?
ਦੇਖੋ, ਸਪਸ਼ਟ ਆ ਰਣਨੀਤੀ ਵੀ ਕੱਲ੍ਹ ਚੌਵੀ ਨੂੰ ਬਾਰਡਰਾਂ ਤੇ ਮਾਰਚ ਕਰਾਂਗੇ, ਕੈਂਡਲ ਮਾਰਚ ਹੋਣਗੇ। ਪੱਚੀ ਨੂੰ ਡਬਲਯੂ ਟੀ ਓ ਨੂੰ ਲੈ ਕੇ ਕਨਵੈਨਸ਼ਨਾਂ ਕਰਾਂਗੇ ਦੋਵਾਂ ਬਾਰਡਰਾਂ ਤੇ। ਛੱਬੀ ਨੂੰ ਪਹਿਲੋਂ ਪਿੰਡਾਂ 'ਚ ਡਬਲਯੂ ਟੀ ਓ ਦੀ ਅਰਥੀਆਂ ਸਾੜਾਂਗੇ, ਫਿਰ ਦਿਓਕਾ ਬਾਰਡਰਾਂ ਤੇ ਡਬਲਯੂ ਟੀ ਓ ਜਾਂ ਕਹਿ ਲਓ ਵੀ ਆਪਣਾ ਕਾਰਪੋਰੇਟ ਘਰਾਣੇ ਜਾਂ ਸਮੇਂ ਦੀਆਂ ਸਰਕਾਰਾਂ ਦੇ ਦਿਓਕਰ ਪੁਤਲੇ ਫੂਕਾਂਗੇ। ਸਤਾਈ ਨੂੰ ਪੂਰੇ ਦੇਸ਼ ਭਰ ਚੋਂ ਦੇਸ਼ ਦੇ ਫੋਰਮਾਂ ਦੀਆਂ ਮੀਟਿੰਗ ਹੋਊਗੀ। ਅਠਾਈ ਨੂੰ ਦੋਵਾਂ ਫੋਰਮਾਂ ਦੀ ਰਣਨੀਤੀ ਤੈਅ ਹੋਊ ਤੇ ਉਨੱਤੀ ਨੂੰ ਅਗਲਾ ਐਲਾਨ ਕਰਾਂਗੇ।
ਯੂਕੇ ਦੇ ਵਿੱਚ ਆਵਾਜ਼ ਉੱਠੀ ਆ ਕਿਸਾਨਾਂ ਦੇ ਹੱਕ ਦੇ ਵਿੱਚ, ਤਰਨਮਨ ਸਿੰਘ ਢੇਸੀ ਨੇ ਆਵਾਜ਼ ਬੁਲੰਦ ਕੀਤੀ ਹੈ।
ਬਹੁਤ ਦੇਖੋ ਨਾ, ਪੂਰੀ ਦੁਨੀਆ ਵਿੱਚ ਕਰੂਪ ਚਿਹਰਾ ਭਾਰਤ ਦਾ ਨੰਗਾ ਹੋ ਰਿਹਾ। ਤੁਸੀਂ ਦੇਖੋ, ਹੋਰ ਵੀ ਦੇਸ਼ਾਂ ਵਿੱਚ ਇਹ ਇਹ ਚਰਚਾ ਹੋਊਗੀ ਜਿਵੇਂ ਸਾਡੇ ਤੇ ਜ਼ਬਰ ਕੀਤਾ ਜਾ ਰਿਹਾ। ਮੈਨੂੰ ਲੱਗਦਾ ਮੋਦੀ ਸਰਕਾਰ ਨਾ ਤਾਂ ਅੰਦੋਲਨ ਨੂੰ ਸਹੀ ਤਰੀਕੇ ਨਾਲ ਟੈਕਲ ਕਰ ਸਕੀ ਆ ਔਰ ਉਹਨੇ ਪੂਰੇ ਦੇਸ਼ ਦੀ ਜਿਹੜੀ ਰੈਪੂਟੇਸ਼ਨ ਹੈ ਉਹਨੂੰ ਬਦਨਾਮ ਕਰਾਇਆ ਵਿਦੇਸ਼ਾਂ ਦੇ ਵਿੱਚ, ਜਿਵੇਂ ਮੋਦੀ ਸਰਕਾਰ ਨੇ ਸਾਡੇ ਖਿਲਾਫ ਜ਼ਬਰ ਕੀਤਾ।
ਇਸ ਤੋਂ ਇਲਾਵਾ ਅੱਜ ਕਿਸਾਨਾਂ ਤੇ ਹਰਿਆਣਾ ਦੇ ਵਿੱਚ ਲਾਠੀ ਚਾਰਜ ਹੋਇਆ, ਕਹਿੰਦੇ ਕਾਫੀ ਕਿਸਾਨ ਉੱਥੇ ਵੀ ਜ਼ਖਮੀ ਹੋਏ ਨੇ।
ਹਾਂ, ਸਿਰਸਾ ਦੇ ਵਿੱਚ ਜਿਵੇਂ ਇੱਧਰ ਕਿਸਾਨ ਨਿਕਲਣਾ ਚਾਹੁੰਦੇ ਸੀ, ਲਾਠੀ ਚਾਰਜ ਹੋਇਆ, ਹੰਝੂ ਗੈਸ, ਯਾਨੀ ਪਿੰਡ ਦੇ ਵਿੱਚੋਂ ਹੀ ਕੀ ਫੋਰਸ ਕੇ ਉਹਨਾਂ ਨੂੰ ਨਿਕਲ ਨਹੀਂ ਦਿੱਤਾ ਗਿਆ।
ਸ਼ੁਭਕਰਮਨ ਵਾਲੇ ਮਸਲੇ ਤੇ ਕਿੱਥੇ ਤੱਕ ਪੇਚ ਪੇਚ ਆ ਜਿਹੜਾ ਹੁਣ ਫਸਿਆ? ਕੀ ਲੱਗਦਾ ਕਿ ਹਜੇ ਹੋਰ ਕਿੰਨਾ ਸਮਾਂ ਲੱਗ ਸਕਦਾ? ਸਥਿਤੀ ਕੀ ਕਹਿ ਰਹੀ ਆ ਹੁਣ?
ਉਹਦਾ ਸਮੇਂ ਬਾਰੇ ਕੁਝ ਨਹੀਂ ਜੀ ਪਤਾ ਹੈਗਾ। ਐਫ ਆਈ ਆਰ ਦਰਜ ਕਰਨ ਤੋਂ ਪੰਜਾਬ ਸਰਕਾਰ ਭੱਜ ਰਹੀ ਆ, ਜਿਨ੍ਹਾਂ ਨੇ ਸਾਡਾ ਹਮਲਾ ਕਰਕੇ ਨੁਕਸਾਨ ਕੀਤਾ।
ਕੀ ਕਹਿ ਰਹੇ ਨੇ ਅਧਿਕਾਰੀ, ਕੀ ਕੀ ਕਹਿ ਰਹੇ ਨੇ ਕਿ ਤੁਸੀਂ ਕਿਸ ਕਿਸ
ਗੱਲਾਂ ਕਰ ਰਹੇ ਨੇ ਵੀ ਬਕੂਏ ਦੀ ਗੱਲ ਆਉਂਦੀ ਆ, ਫਿਰ ਆਂਦੇ ਦੂਜੀ ਫੋਰਸ ਤੇ ਪਰਚਾ ਹੀ ਨਹੀਂ ਕੀਤਾ ਜਾ ਸਕਦਾ, ਬਹੁਤ ਕੁਝ ਦੱਸਦੇ, ਜਦ ਕਿ ਮੁੱਢਲੀ ਜਿਹੜੀ ਰਪਟ ਦਰਜ ਕਰਨਾ ਵਾ, ਐਫ ਆਈ ਆਰ ਕਰਨਾ, ਉੱਤੇ ਕੋਈ ਮਤਲਬ ਸੁਪਰੀਮ ਕੋਰਟ ਦੀ ਰੂਲਿੰਗ ਨਹੀਂ ਡੱਕਦੀ ਹੈਗੀ, ਕੋਈ ਵੀ ਕਰ ਸਕਦੇ, ਬਾਅਦ ਜਾਂਚ ਦਾ ਵਿਸ਼ਾ ਹੈਗਾ।
ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਸੀ ਕਿ ਸਾਨੂੰ ਕੋਈ ਨੁਕਸਾਨ ਵੀ ਪਹੁੰਚਾ ਸਕਦੇ, ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਵੀ ਰਚੀਆਂ ਜਾ ਰਹੀਆਂ।
ਪੱਕੀ ਗੱਲ ਆ, ਪੂਰੇ ਆਗੂ ਟਿਕ ਕੇ ਮਗਰ ਪਏ ਹੋਏ ਆ, ਸੌ ਸੌ ਦੋ ਦੋ ਸੌ ਬੰਦਾ ਉਹਨਾਂ ਦਾ ਟਰਾਲੀਆਂ 'ਚ ਘੁੰਮ ਰਿਹਾ ਔਰ ਆਗੂਆਂ ਦਾ ਪਿੱਛਾ ਕੀਤਾ ਜਾਂਦਾ, ਸੀਆਈਡੀ ਮਗਰ ਲਾਈ ਜਾਂਦੀ ਆ। ਪੰਜਾਬ ਵਾਲਿਆਂ ਨੂੰ ਇਹਨਾਂ ਗੱਲਾਂ ਤੇ ਇਤਰਾਜ਼ ਕੋਈ ਨਹੀਂ ਹੈਗਾ ਔਰ ਸਪਸ਼ਟ ਹੈ ਵੀ ਆਗੂਆਂ ਤੇ ਹਮਲਾ ਸੰਭਵ ਹੈਗਾ। ਉਹਨਾਂ ਨੂੰ ਕਿਸੇ ਐਕਸੀਡੈਂਟ 'ਚ ਆਗੂ ਨੂੰ ਮਾਰ ਦੇਣਾ ਜਾਂ ਕੋਈ ਹੋਰ ਬਕੂਆ ਬਣਾ ਦੇਣ ਲਈ ਸੌਖਾ ਹੈਗਾ ਇਸ ਘੋਲ ਨੂੰ ਨਿਪਟੇੜਨਾ।
ਇਹਨਾਂ ਹਾਲਾਤਾਂ ਦੇ ਵਿੱਚ ਜੋ ਇਸ ਸਮੇਂ ਸਥਿਤੀ ਹੈ ਅੰਦੋਲਨ ਦੀ, ਕੋਈ ਕੇਂਦਰ ਦਾ ਸੱਦਾ ਆਇਆ ਗੱਲਬਾਤ ਦੇ ਲਈ?
ਨਹੀਂ, ਕੋਈ ਇਹੋ ਜਿਹਾ ਸੱਦਾ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਸੀ, ਜਿਨ੍ਹਾਂ ਨੇ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ, ਜੋ ਅਗਲੀ ਰਣਨੀਤੀ ਆ ਮੋਰਚੇ ਦੀ, ਅਗਲੇ ਪ੍ਰੋਗਰਾਮ ਉਹਨਾਂ ਨੇ ਦੱਸੇ ਨੇ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਰੋਸ ਜਤਾਉਣਾ। ਨਾਲ ਦੀ ਨਾਲ ਕਈ ਖੁਲਾਸਾ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਕਿਸ ਸਕਦੇ ਨੇ ਸੀਆਈਡੀ ਵਾਲੇ ਲੋਕ ਲੱਗਦੇ ਨੇ, ਇਹਨਾਂ ਦੀ ਜਿਹੜਾ ਕੋਈ ਵੀ ਤਰ੍ਹਾਂ ਦੀ ਜਿਹੜੀ ਉਹਨਾਂ ਦੇ ਖਿਲਾਫ ਰਚੀ ਜਾ ਰਹੀ ਹੈ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਖਨੌਰੀ ਬਾਰਡਰ।